ਆਹ ਦੇਖੋ ਲੁਟੇਰਿਆਂ ਦੇ ਹਾਲ, ਕਿਵੇਂ ਰਾਹ ਖੜੇ ਸ਼ਖਸ ਦੀ ਸੋਨੇ ਦੀ ਚੇਨ ਖੋਹ ਕੇ ਇਹ ਲੁਟੇਰਾ ਉੱਥੋਂ ਫਰਾਰ ਹੋ ਗਿਆ। ਹਾਲਾਂਕਿ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈ, ਜਿਸ ਦੇ ਵਿੱਚ ਪੂਰੀ ਘਟਨਾ ਨੂੰ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇਹ ਲੁਟੇਰਾ ਉੱਥੇ ਆਇਆ ਅਤੇ ਰੈਸਟੋਰੈਂਟ ਦੇ ਬਾਹਰ ਖੜੇ ਵਿਅਕਤੀ ਦੇ ਗਲੇ 'ਚੋਂ ਸੋਨੇ ਦੀ ਚੇਨ ਖੋਹ ਕੇ ਉੱਥੋਂ ਫਰਾਰ ਹੋ ਗਿਆ। ਹਾਲਾਂਕਿ ਤਸਵੀਰਾਂ ਦੇ ਵਿੱਚ ਇਹ ਸ਼ਖਸ ਭੱਜਦਾ ਹੋਇਆ ਵਿਖਾਈ ਵੀ ਦੇ ਰਿਹਾ ਔਰ ਉਹ ਵਿਅਕਤੀ ਦੇ ਵੱਲੋਂ ਵੀ ਇਸ ਦਾ ਭੱਜ ਕੇ ਪਿੱਛਾ ਕੀਤਾ ਗਿਆ, ਪਰ ਇਹ ਲੁਟੇਰਾ ਉੱਥੋਂ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਹਾਲਾਂਕਿ ਉੱਥੇ ਕਾਫੀ ਲੋਕ ਰੈਸਟੋਰੈਂਟ ਦੇ ਬਾਹਰ ਖੜੇ ਸੀ ਔਰ ਉਸੇ ਭੀੜ ਦੇ ਵਿੱਚ ਆਏ ਇਸ ਲੁਟੇਰੇ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਵਿਅਕਤੀ ਰੈਸਟੋਰੈਂਟ ਦੇ ਬਾਹਰ ਖੜਿਆ ਸੀ, ਜਿਸ ਦੀ ਕਿ ਸੋਨੇ ਦੀ ਚੇਨ ਖੋਹ ਕੇ ਇਹ ਸ਼ਾਤਰ ਲੁਟੇਰਾ ਭੱਜਦਾ ਹੋਇਆ ਦਿਖਾਈ ਦਿੱਤਾ। ਦੱਸ ਦਈਏ ਕਿ ਸੀਸੀਟੀਵੀ ਕੈਮਰਿਆਂ ਦੇ ਵਿੱਚ ਸਾਰੀ ਘਟਨਾ ਕੈਦ ਵੀ ਹੋਈ ਹੈ ਕਿ ਕਿਵੇਂ ਇਹ ਲੁਟੇਰਾ ਉੱਥੇ ਪਹੁੰਚਦਾ ਅਤੇ ਫਿਰ ਇਸ ਦੇ ਵੱਲੋਂ ਵਿਅਕਤੀ ਦੇ ਗਲੇ 'ਚੋਂ ਸੋਨੇ ਦੀ ਚੇਨ ਨੂੰ ਖਿੱਚਿਆ ਜਾਂਦਾ ਅਤੇ ਫਿਰ ਉਸ ਤੋਂ ਬਾਅਦ ਇਹ ਉੱਥੋਂ ਫਰਾਰ ਹੋ ਜਾਂਦਾ ਹੈ। ਦੱਸ ਦਈਏ ਕਿ ਪਟਿਆਲਾ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਪਟਿਆਲਾ ਦੇ ਇੱਕ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਇਹ ਘਟਨਾ ਹੋਈ ਹੈ। ਦੱਸਿਆ ਜਾ ਰਿਹਾ ਕਿ ਫਵਾਰਾ ਚੌਂਕ ਦੇ ਨੇੜੇ ਇਹ ਘਟਨਾ ਹੋਈ, ਜਿਸ ਦੌਰਾਨ ਵਿਅਕਤੀ ਇੱਕ ਰੈਸਟੋਰੈਂਟ ਵਿਖੇ ਪਹੁੰਚਿਆ ਸੀ ਅਤੇ ਜਦ ਉਹ ਬਾਹਰ ਰੈਸਟੋਰੈਂਟ ਤੇ ਖੜਾ ਸੀ ਤਾਂ ਉਸੇ ਦੌਰਾਨ ਇੱਕ ਲੁਟੇਰਾ ਉੱਥੇ ਪਹੁੰਚਿਆ, ਜਿਸ ਦੇ ਵੱਲੋਂ ਉਸ ਦੀ ਸੋਨੇ ਦੀ ਚੇਨ ਨੂੰ ਖੋਹ ਲਿਆ ਗਿਆ ਅਤੇ ਫਿਰ ਉਹ ਉਸ ਤੋਂ ਬਾਅਦ ਰਫੂ ਚੱਕਰ ਹੋ ਗਿਆ। ਹਾਲਾਂਕਿ ਵਿਅਕਤੀ ਨੇ ਭੱਜ ਕੇ ਲੁਟੇਰੇ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਲੁਟੇਰਾ ਉੱਥੋਂ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਪਰ ਇਹ ਸਾਰੀ ਵਾਰਦਾਤ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ।